ਲੈ ਆ ਜਾ।
ਮੰਮੀ, ਆਪਕੋ ਬੱਸ ਚਲ ਗਈ।
ਬਸ ਪਤਾ ਅੱਜ ਗਈ ਨਹੀਂ ਤੇਰੀ।
ਹਾਂ।
ਹਮ। ਆ ਜਾ।
ਕਹਾਂ?
ਹੂੰ।
ਮੰਮੀ, ਕਹਾਂ?
ਆ ਜਾ।
ਕਹਾਂ ਬੋਤਲ?
ਹਮੇ ਚੱਲ ਆ।
ਮੈਂ ਜਿੱਧਰ ਨੂੰ ਜਲਦੀ ਆਣ ਕੇ ਬਹਿ ਜਾਂਦੀ, ਉੱਧਰ ਨੂੰ ਭਰ ਪਰਸੋਂ ਵੀ ਮੈਂ ਸਾਢੇ ਸੱਤ ਆ ਗਈ, ਉਦੋਂ ਵੀ ਨਾ ਭਰਿਆ। ਕੱਲ ਮੈਂ ਅੱਠ ਵਜੇ ਆਈ ਤੇ ਉਦੋਂ ਆਟੋ ਚਲ ਵੀ।
ਮੱਛਲੀਆਂ। ਮੱਛਲੀਆਂ ਹੀ ਨਿਕਲੀਆਂ ਜਾਂਦੀਆਂ ਵਾ।
ਕੀ?
ਬਹਿਣ ਵਾਲਾ।
ਬਹਿਣ ਵਾਲਾ ਕੀ ਹੁੰਦਾ ਹੈ?
ਬਹਿਣ ਵਾਲਾ।
ਜੀ ਆਪਾਂ ਕਰਾਉਂਦੇ ਪਏ ਆ ਸਕੂਟੀ ਦੀ ਸਰਵਿਸ। ਆਪਾਂ ਬੈਠੇ ਅੱਡੇ ਤੇ, ਸਕੂਟੀ ਦੀ ਸਰਵਿਸ ਕਰਾਉਂਦੇ ਪਏ ਆ। ਮੇਰੇ ਨਾਲ ਹੈ ਮੰਮੀ। ਅਜੂਨੀ, ਅਜੂਨੀ ਨੂੰ ਮੈਂ ਬੁਲਾਉਂਦੀ ਪਈ, ਬਟ ਅਜੂਨੀ ਆਉਂਦੀ ਨਹੀਂ ਪਈ ਹੈਗੀ। ਪਤਾ ਕਿਉਂ? ਕਿਉਂਕਿ ਉਹਨੇ ਪਾਇਆ ਹੈਗਾ ਪਲਾਸਟਿਕ ਦਾ ਬੈਗ ਜਿਹੜਾ ਹੈਗਾ ਨਾ ਉਹ ਆਪਣੇ ਗਲ ਦੇ ਵਿੱਚ, ਤੇ ਉਹਦੇ ਨਾਲ ਕਰਦੀ ਪਈ ਹੈਗੀ ਆ ਮਸਤੀ ਤੇ ਮੈਨੂੰ ਕਿ ਖੇਲਦੀ ਪਈ ਹੈਗੀ ਆ। ਤੇ ਮੈਂ ਬਹੁਤ ਵਾਰੀ ਕਿਹਾ ਅੱਜ ਤੇਰੀ ਵੀਡੀਓ ਬਣਾਵਾਂ, ਬਟ ਕਹਿੰਦੀ ਨਹੀਂ ਮੰਮਾ ਮੈਂ ਨਹੀਂ ਆਉਣਾ, ਕਹਿੰਦੀ ਮੈਂ ਤੇ ਨਾਨੀ ਕੋਲੇ ਚੱਲੀ ਆ। ਟਿੰਗ ਟਿੰਗ ਚਾय ਚਾय। ਅਜੂਨੀ ਚਾਹ ਪੀਣੀ ਆ? ਹਾਂ ਹਾਂ ਦੁੱਧ ਠੀਕ ਆ, ਵਧੀਆ ਜੀ। ਸ਼ਾਮਾਂ ਦਾ ਟਾਈਮ ਹੋ ਗਿਆ ਤੇ ਆਪਾਂ ਸਾਰੇ ਤਾਰਾਂ ਭਰ ਦਿੱਤੀਆਂ, ਕੱਪੜੇ ਧੋ ਲਏ, ਅਜੂਨੀ ਨਹਾ ਲਈ। ਅਜੂਨੀ ਇਹ ਤੇ ਅਜੂਨੀ ਦਾ।
ਅਰੇ ਮੇਰਾ ਨਾਨੀ।
ਆਪਾਂ ਦੋਨੇ ਨਹਾ ਕੇ ਆ ਗਏ।
ਮੰਮੀ ਤੁਮਨੇ ਮੁਝੇ ਨਾਰਾਜ਼ ਹਾਂ।
ਹਾਂਜੀ ਹਾਂ।
ਬਾਈ ਮੰਮੀ।
ਸਾਫ ਸਫਾਈਆਂ ਕਰਦੇ ਕਰਦੇ ਇੰਨੇ ਦਿਨ ਲੰਘ ਗਏ।
ਦੇਖ ਮੰਮੀ ਆ ਕੇ।
ਇਹ ਫਿਰ ਵੈਸੇ ਹੀ।
ਤੇ ਤੇਰੀ ਆਪਣੀ?
ਹਾਂ ਹਾਂ ਆਪਣੀ ਹੈ। ਇਹੋ ਲੈ ਕੇ ਆਈ ਸੀ ਅਜੂਨੀ ਦੇ ਸਕੂਲ ਖੜੀ ਸੀ ਇਹ ਅਜੂਨੀ।
ਆਂਦੀ ਰੰਗੋਲੀ ਜੀ।
ਹਾਂ।
ਹਾਂ, ਮੇਰੀਆਂ ਭਰਾ ਐਨਕਾਂ ਲਾਈ ਦੇ ਲੈ ਗਏ ਪੁੱਤ, ਲੈ ਗਏ ਐਨਕਾਂ।
ਆਪਾਂ ਲਿਆ ਨਹਾ। ਬਾਬਾ ਡਾਊਨ ਹੋ ਗਿਆ ਕਿ ਕੀ? ਚਲੋ ਜੀ, ਹੁਣ ਆਪਾਂ ਚੱਲੇ ਆ ਦੁੱਧ ਲੈਣ। ਅਜੂਨੀ ਕਹਿੰਦੀ ਮੈਂ ਨਾਲ ਜਾਊਂਗੀ। ਮੈਂ ਇਹਨੂੰ ਕਿਹਾ ਕਿ ਤੂੰ ਆਪਣੀ ਨਾਨੀ ਕੋਲੇ ਰਹਿ, ਕਹਿੰਦੀ ਨਹੀਂ ਪਰ ਮੈਂ ਨਾਲ ਹੀ ਜਾਣਾ ਆ। ਜਿਹੜੇ ਜੀ ਆਪਣੇ ਚੈਨਲ ਤੇ ਫਸਟ ਟਾਈਮ ਆਏ ਨੇ, ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਠੀਕ ਆ ਜੀ, ਆਪਾਂ ਕੱਢਦੇ ਪਏ ਕੋਈ ਦੁਪੱਟਾ। ਹਾਂਜੀ, ਕੀ ਲੈ ਕੇ ਜਾਣਾ ਤੂੰ?
ਹਾਂ ਵਾਲਾ, ਹਾਂ ਵਾਲਾ ਲੈ ਜਾ, ਕਿਉਂਕਿ ਆਹ ਵਾਲੇ ਸੂਟ ਦੇ ਨਾਲ ਕੋਈ ਦੁਪੱਟਾ ਨਹੀਂ ਹੈ। ਹੈਗਾ ਸੀ ਗ੍ਰੀਨ ਕਲਰ ਦਾ ਤੇ ਬਟ ਉਹ ਆਪਾਂ ਥੋੜਾ ਜਿਹਾ ਖਰਾਬ ਜਿਹਾ ਹੋ ਗਿਆ ਸੀਗਾ, ਉਹ ਆਪਾਂ ਅਜੂਨੀ ਦੇ ਲਈ ਰੀਯੂਜ਼ ਕਰ ਲਿਆ ਹੈ।
ਛੱਡੋ ਫੋਨ।
ਫੋਨ ਛੱਡੀਏ ਕਿਉਂ?
ਜਲਦੀ ਆ ਬਟੋ।
ਹਾਂ ਵਾਲਾ ਡੋ ਏਡਾ ਵੱਡਾ ਭਾਲੂ ਥੋੜਾ ਲੈ ਕੇ ਜਾਣਾ ਆ।
ਇੰਨਾ।
ਨਹੀਂ ਪੁੱਤ, ਇੰਨਾ ਵੱਡਾ ਭਾਲੂ ਥੋੜਾ ਲੈ ਕੇ ਜਾਈਦਾ। ਰਸਤੇ 'ਚ ਤੁਰਨਾ, ਮੈਂ ਤੈਨੂੰ ਚੁੱਕੂੰਗਾ ਕਿ ਭਾਲੂ ਨੂੰ ਚੁੱਕੂੰਗਾ?
ਹਾਂ, ਇੰਨਾ ਨਾ ਚੁੱਕ।
ਹਾਂ ਲੈ ਜਾ। ਹਾਂ ਹਾਂ, ਛੋਟੀ ਜੀ ਬੋਲ।
ਛੋਟੀ ਜਿਹੀ ਬੋਲ।
ਆਪਾਂ ਦੁੱਧ ਲੈ ਕੇ ਆ ਗਏ ਘਰੇ, ਦੁੱਧ ਲੈ ਆਏ ਆਪਾਂ। ਹੁਣ ਆ ਗਏ ਜੀ ਆਪਾਂ ਘਰੇ। ਹੁਣ ਲਾਉਂਦੇ ਆ ਸਬਜ਼ੀ ਨੂੰ ਤੜਕਾ। ਵਾਲ ਵੀ ਆਪਣੇ ਗਏ ਸੁੱਕ। ਦਾਲ ਦਾਲ ਨੂੰ ਤੜਕਾ ਲਾਉਣ ਲੱਗੇ। ਆਲੂ ਐਂਡ ਪਿਆਜ਼ ਦੀ ਸਬਜ਼ੀ ਬਣਾਉਣ ਲੱਗੇ ਆਪਾਂ, ਨਾਲ ਧਰਿਆ ਹੋਇਆ ਆਪਾਂ ਦੁੱਧ। ਲਓ ਜੀ, ਆਪਣੀ ਸਬਜ਼ੀ ਵੀ ਜਿਹੜੀ ਹੈਗੀ ਉਹ ਵੀ ਬਣ ਗਈ। ਕੜਛੀ ਮਾੜੀ ਜਿਹੀ ਗਰਮ ਹੋ ਗਈ ਕਿਉਂਕਿ ਮੈਂ ਵਿੱਚ ਰੱਖ ਦਿੱਤੀ ਤਾਂ ਕਰਕੇ। ਤੇ ਇੰਨੀ ਜ਼ਿਆਦਾ ਗਰਮੀ ਗਰਮੀ ਹੋਈ ਪਈ ਹੈ। ਵੈਸੇ ਦਿਨੇ ਤਾਂ ਬਹੁਤ ਵਧੀਆ ਮੌਸਮ ਸੀ, ਠੰਡਾ ਠੰਡਾ। ਅੱਜ ਕਾਫੀ ਜ਼ਿਆਦਾ ਗਰਮੀ ਹੈ। ਆਪਾਂ ਆਟਾ ਉਟਾ ਗੁੰਨ ਲਿਆ, ਸਬਜ਼ੀ ਨੂੰ ਤੜਕਾ ਲੱਗਦਾ ਪਿਆ, ਦੁੱਧ ਨੂੰ ਉਬਾਲ ਕਰ ਲਿਆ। ਹੁਣ ਆਪਾਂ ਜਲਦੀ ਜਲਦੀ ਬਣਾਵਾਂਗੇ ਰੋਟੀ। ਪੈ ਗਈ ਹੈ ਜੀ ਰਾਤ, ਕਾਫੀ ਜ਼ਿਆਦਾ ਟਾਈਮ ਹੋ ਗਿਆ, ਯਾਨੀ ਕਿ ਸਾਢੇ ਸੱਤ ਵਜੇ ਦਾ ਟਾਈਮ ਜਿਹੜਾ ਆ ਹੋ ਗਿਆ ਆ। ਚਲੋ ਜੀ, ਆਪਾਂ ਰੋਟੀ ਰਾਟੀ ਲਈ ਖਾ, ਰੋਟੀ ਰਾਟੀ ਖਾ ਕੇ ਹੁਣ ਭਾਂਡੇ ਸਾਫ਼ ਕਰ ਲਈਏ ਹੁਣ ਆਪਾਂ।
ਭਾਂਡੇ ਲੱਗੇ ਹੁਣ ਆਪਾਂ ਸਾਫ਼ ਕਰਨ, ਕਿਉਂਕਿ ਮੰਮੀ ਰੋਟੀ ਖਾ ਕੇ ਭਾਂਡੇ ਆਪਣੇ ਸਾਫ਼ ਕਰ ਲਏ ਸੀਗੇ। ਮੰਮੀ ਨੂੰ ਮੈਂ ਪਕਾਉਂਦੇ ਪਕਾਉਂਦੇ ਖਵਾ ਦਿੱਤੀ। ਫਿਰ ਮੈਂ ਕਿਹਾ ਚਲੋ ਆਪਾਂ ਸਬਜ਼ੀ ਵਗੈਰਾ ਕੱਟ ਲਈਏ। ਹੁਣ ਹੁਣ ਸਬਜ਼ੀ ਤੇ ਆਪਾਂ ਢੱਕ। ਆ ਜੂਨੀ ਭਾਂਡੇ ਸਾਫ਼ ਕਰਕੇ ਗਈ ਆ। ਹੁਣ ਅੱਗੇ ਆਪਾਂ ਦਹੀਂ ਜਮਾਉਣ। ਲਓ ਜੀ, ਆਪਾਂ ਗਏ ਪੈ। ਮੰਮੀ ਆ ਦੁੱਧ ਠੰਡਾ ਹੋਣ ਵਾਸਤੇ ਰੱਖਿਆ ਆਪਾਂ, ਤੇ ਅਜੂਨੀ ਆਪਣੀ ਖੇਡਦੀ ਪਈ ਆ। ਤੇ ਚਲੋ ਜੀ, ਮਿਲਦੇ ਆ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care. ਬਣੇ ਰਹੋ ਜੀ ਤੁਸੀਂ ਆਪਣੀ ਵੀਡੀਓ ਨਾਲ ਇਸ ਤਰ੍ਹਾਂ ਹੀ, ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। Bye bye.